ਅਨਮੋਲ ਭੱਜ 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 ਲਾ ਭੱਜ ਲਾ ਭੱਜ ਲਾ। ਆ ਗਿਆ ਜੀ ਅਨਮੋਲ, ਆ ਗਿਆ ਭੱਜ ਕੇ ਆਪਣੇ ਕੋਲੇ। ਉਹ ਦੇਖੋ ਕਿਵੇਂ ਸੜਕ ਤੋਂ ਭੱਜਿਆ ਤੇ ਦਾਦੂ ਇਹਦਾ ਪਿੱਛੇ ਤੇ ਆ ਗਿਆ ਜੀ। ਤੇ ਆਪਾਂ ਭਾਈ ਅੱਜ ਸਾਰੇ ਜਾਣੇ ਇਕੱਠੇ ਹੋ ਕੇ ਤੇ ਚੱਲੇ ਆ ਕਿਤੇ, ਤੇ ਉਹ ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਆਪਾਂ ਉਹ ਕੀ ਦੇਖਣ ਚੱਲੇ ਆ ਤੇ ਕਿੱਥੇ ਚੱਲੇ ਹੈਗੇ ਆ, ਹਨਾ। ਆਪਾਂ ਵੀ ਹੋ ਗਏ ਤਿਆਰ ਤੇ ਉਹ ਯਾਦ ਆ ਗਿਆ ਤੇ ਚੁੰਨੀ ਮੇਰੀ ਰਹਿ ਗਈ ਜੀ ਅੰਦਰ। ਮੈਂ ਚੱਕ ਕੇ ਭੱਜ ਕੇ ਚੁੰਨੀ ਚੱਕੀ ਤੇ ਆਪਾਂ ਕਰੀ ਜੀ ਤੈਅ ਚੁੰਨੀ ਦੀ ਫਟਾਫਟ। ਚੁੰਨੀ ਵੀ ਮੇਰੀ ਇਹਨਾਂ ਨੇ ਹੋਰ ਹੀ ਕੁੱਤੇ ਚੱਬ ਕਰ ਰੱਖੀ ਹੈਗੀ ਹੈ। ਉਹ ਜਿੱਥੇ ਮੈਂ ਲਾਹ ਕੇ ਰੱਖ ਦਿੰਦੀ, ਉੱਥੋਂ ਪਤਾ ਨਹੀਂ ਕਿੱਥੇ ਦੀ ਕਿੱਥੇ ਇਹ ਲੈ ਜਾਂਦੇ ਨੇ। ਜਵਾਕ ਆ, ਤੁਹਾਨੂੰ ਪਤਾ ਨਾਨਕੀਂ ਆਏ ਨੇ ਹਨਾ, ਟਿਕਦੇ ਕਿਤੇ ਹੈ ਨਹੀਂ ਗੇ ਇਹ, ਤੇ ਰੋਕੇ ਕਦੇ ਮੈਂ ਹੈ ਨਹੀਂ, ਮੈਂ ਕਹਿੰਦੀ ਚੱਲ ਉਹ ਜਾਣੇ ਨਿਆਣੇ ਨੇ। ਤੇ ਚਲੋ ਜੀ ਆਪਾਂ ਪਾਤੇ ਜੀ ਚਾਲੇ ਇੱਧਰ ਜਾਣ ਦੇ। ਤੇ ਹੁਣ ਆਪਾਂ ਨੇ ਕੀ ਕਰਨਾ ਹੈਗਾ ਜੀ, ਆਪਾਂ ਕਿਹਾ ਗੱਡੀ ਕੱਢੋ ਬਾਹਰ, ਤੇ ਹੁਣ ਗੱਡੀ ਆਪਣੀ ਬਾਹਰ ਨਿਕਲਣ ਲੱਗੀ ਹੈਗੀ ਹੈ ਤੇ ਫਿਰ ਆਪਾਂ ਤਿਆਰ ਸ਼ਿਆਰ ਹੋ ਕੇ ਤੇ ਚੱਲਾਂਗੇ। ਤੇ ਤੁਸੀਂ ਆਪਣੇ ਬਲੌਗ ਦੇ ਨਾਲ ਬਣੇ ਰਹੋ ਤੇ ਨਾਲੇ ਆਪਣਾ ਬਲੌਗ ਤੁਹਾਨੂੰ ਕਿਵੇਂ ਲੱਗਦਾ ਹੁੰਦਾ ਜੀ, ਮਿੱਠੇ ਮਿੱਠੇ ਜੇ ਕਰ ਦਿਆ ਕਰੋ ਕਮੈਂਟ। ਮੈਨੂੰ ਬੜੀ ਉਡੀਕ ਰਹਿੰਦੀ ਹੈ ਤੁਹਾਡੇ ਮਿੱਠੇ ਜੇ ਕਮੈਂਟਾਂ ਦੀ ਵੀ ਮੈਨੂੰ ਕੁਝ ਦੱਸਣਗੇ ਹਨਾ। ਤੇ ਕੋਈ ਗਲਤੀਆਂ ਵੀ ਹੁੰਦੀਆਂ, ਚਲੋ ਕੋਈ ਗੱਲ ਨਹੀਂ, ਚਾਹੇ ਮੈਂ ਤੁਹਾਡੇ ਤੋਂ ਵੱਡੀ ਐ ਵੀ ਮੇਰੇ ਨਾਲ ਜਿਹੜੇ ਜੁੜੇ ਹੋਏ ਆ ਮੇਰੇ ਤੋਂ ਸਾਰੇ ਛੋਟੇ ਹੀ ਲੱਗਦੇ ਆ ਮੈਨੂੰ, ਤੇ ਵੀ ਫੇਰ ਵੀ ਤੁਸੀਂ ਮੈਨੂੰ ਦੱਸਿਆ ਕਰੋ, ਕਿਉਂਕਿ ਭੈਣ ਭਰਾ support ਕਰਦਾ ਤਾਂ ਮੈਨੂੰ ਬੜਾ ਹੀ ਅੱਛਾ ਲੱਗਦਾ ਹੈਗਾ। ਤੇ ਤੁਸੀਂ ਮੇਰੇ ਨਾਲ ਵਧੀਆ ਵਧੀਆ ਜਦੋਂ ਮੈਨੂੰ ਕਮੈਂਟ ਕਰਦੇ ਹੋ, ਮੈਨੂੰ ਸੋਹਣੇ ਲੱਗਦੇ ਆ। ਤੇ ਅੱਜ ਦਾ ਬਲੌਗ ਵੀ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ ਜੀ ਆਪਾਂ। ਤੇ ਆਪਾਂ ਗੱਡੀ ਘਰੋਂ ਬਾਹਰ ਕੱਢੀ ਤੇ ਫਿਰ ਆਪਾਂ ਸਾਰੇ ਜਾਣੇ ਬੱਚੇ ਪਾਰਟੀ ਲੈ ਕੇ ਆਪਾਂ ਕਿੱਥੇ ਚੱਲੇ ਆ। ਅੱਜ ਆਪਾਂ ਨੂੰ ਕੀ ਇਹੋ ਜਿਹਾ ਕੰਮ ਸੀ ਜਿਹੜਾ ਆਪਾਂ ਸ਼ਾਮ ਨੂੰ ਹਨੇਰੀ ਦੇ ਵਿੱਚ, ਹਨੇਰੀ ਵਗੀ ਜਾਂਦੀ ਹੈ ਜੀ ਅੱਜ, ਤੇ ਆਪਾਂ ਨੂੰ ਜਾਣਾ ਪਿਆ ਹਨਾ। ਤੇ ਚਲੋ ਜੀ ਠੀਕ ਹੈ ਜੀ, ਆਪਾਂ ਕਰ ਲਈ ਤਿਆਰੀ ਤੇ ਮਿਲਦੇ ਆ ਅੱਗੇ ਜਾ ਕੇ ਫਿਰ। ਇਹ ਰੋਡ ਪੈ ਜਾਂਦੀ ਹੈ ਜੀ ਆਪਣੇ ਘਰ ਨੂੰ, ਜਿਹੜੀ ਆਪਾਂ ਆਪਣੇ ਘਰ ਤੋਂ ਬਾਹਰ ਨਿਕਲ ਕੇ ਮੇਨ ਰੋਡ ਤੇ ਆਉਨੇ ਹੈਗੇ ਆ, ਉਹ ਰੋਡ ਹੈ। ਤੇ ਆਪਣੇ ਅੱਗੇ ਆ ਜਾਂਦਾ ਹੈਗਾ ਜੀ, ਮਤਲਬ ਕਿ ਅੰਡਰ ਬ੍ਰਿਜ ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਨੇ ਆ।
ਅੰਡਰ ਬ੍ਰਿਜ ਆਪਾਂ ਲੰਘੇ ਜੀ ਤੇ ਅੱਗੇ ਆ ਕੇ ਆਪਣੇ ਆ ਗਿਆ ਚੌਂਕ, ਜਿਹੜਾ ਕਿ ਇਹ ਅਨਮੋਲ ਕੇ ਘਰ ਨੂੰ ਜਾਂਦਾ। ਤੇ ਆਹ ਦੇਖੋ ਮਾਤਾ ਭੱਠੀ ਤੇ ਬੈਠੀ ਹੈ ਵਿਚਾਰੀ, ਦਾਣੇ ਭੁੰਨਦੀ ਹੈ, ਬਹੁਤ ਟਾਈਮ ਦੀ ਇੱਥੇ ਦਾਣੇ ਭੁੰਨਦੀ ਹੈ ਜੀ, ਬਹੁਤ ਕਰੜੀ ਤਪੱਸਿਆ ਇਸ ਮਾਤਾ ਦੀ। ਤੇ ਆਹ ਦੇਖੋ ਆਪਦੀ ਗਲੀ ਚੋਂ ਭੱਜਿਆ ਆਉਂਦਾ ਅਨਮੋਲ, ਮੈਂ ਕਹਿੰਦੀ ਹਾਂ ਟਾਪੋ ਟਾਪ ਆਉਂਦਾ ਹੈਗਾ, ਭੱਜ ਲੈ ਅਨਮੋਲ ਭੱਜ ਲੈ, ਪਿੱਛੇ ਇਹਦੇ ਦਾਦੂ ਆਉਂਦੇ ਆ। ਦੇਖੋ ਸਾਫਾ ਬੰਨਿਆ ਹੋਇਆ। ਧੁੱਪ ਦੇ ਵਿੱਚ ਇੰਨੀ ਮਤਲਬ ਦੂਰੋਂ ਵੀਡੀਓ ਨਹੀਂ ਤਿਆਰ ਹੋਈ ਹੈਗੀ, ਧੁੱਪ ਬਾਹਲੀ ਪੈਂਦੀ, ਉਧਰੋਂ ਹਨੇਰੀ ਹੈ ਜੀ, ਮੂੰਹ ਸਿਰ ਉਹਨਾਂ ਨੇ ਬੰਨ ਰੱਖਿਆ ਹੈਗਾ। ਤੇ ਆਹ ਦੇਖੋ ਆ ਕੇ ਤੇ ਆਪਣੇ ਨਾਲ ਗਿਆ ਬਹਿ ਇਹ। ਤੇ ਹੁਣ ਆਪਾਂ ਚੱਲੇ ਜੀ ਸ਼ਹਿਰ ਵੱਲ ਨੂੰ। ਇਹ ਰੋਡ ਸੀਗੀ ਜੀ ਆਪਣੀ ਜੰਗਸ਼ਨ ਵਾਲੀ, ਹੁਣ ਆਪਾਂ ਚੱਲੇ ਆਂ ਜੀ ਟਾਊਨ ਰੋਡ ਤੇ। ਟਾਊਨ ਸ਼ਹਿਰ ਜਾਣੀ ਕਿ ਆਪਾਂ ਨੂੰ ਥੋੜਾ ਜਿਹਾ ਸਾਈਡ ਤੇ ਪੈ ਜਾਂਦਾ ਹੈ। ਹਨੂਮਾਨਗੜ੍ਹ ਦੇ ਦੋ ਸ਼ਹਿਰ ਹੈ ਜੀ, ਇੱਕ ਜੰਗਸ਼ਨ ਹੈ, ਇੱਕ ਟਾਊਨ ਹੈ। ਜਿਹੜੀ ਆਪਾਂ ਮਤਲਬ ਕਿ ਹੁਣ ਸ਼ਹਿਰ ਚੱਲੇ ਆ, ਇਹ ਟਾਊਨ ਦਾ ਥੋੜਾ ਜਿਹਾ ਕੰਮ ਆ ਆਪਾਂ ਨੂੰ, ਟਾਊਨ ਤਾਂ ਜ਼ਿਆਦਾ ਕੰਮ ਨਹੀਂ ਹੈਗਾ, ਬਾਕੀ ਤਾਂ ਆਪਾਂ ਜੰਗਸ਼ਨ ਆਪਦੇ ਸ਼ਹਿਰ 'ਚ ਆ ਕੇ ਹੀ ਕੰਮ ਆਪਾਂ ਨੂੰ। ਹੁਣ ਤਾਂ ਆਪਾਂ ਨੂੰ ਥੋੜਾ ਜਿਹਾ ਟਾਈਮ ਲੱਗੂਗਾ, ਉੱਥੇ ਥੋੜਾ ਜਿਹਾ ਕੰਮ ਸੀ, ਡਾਕਟਰ ਸਾਹਿਬ ਨੇ ਕਿਸੇ ਨੂੰ ਮਿਲਣਾ ਸੀ, ਉਹ ਕਹਿੰਦੇ ਚੱਲ ਪਹਿਲਾਂ ਮੈਂ ਜਾ ਆਵਾਂ, ਮੌਸਮ ਖਰਾਬ ਹੋਇਆ ਪਿਆ, ਮੌਸਮ ਬਹੁਤ ਜ਼ਿਆਦਾ ਖਰਾਬ ਹੈ ਜੀ। ਆਹ ਸਾਹਮਣੇ ਕਿਲਾ ਦਿਸਦਾ ਹੈਗਾ, ਧੁੱਪ ਦਾ ਕਰਕੇ ਪਤਾ ਨਹੀਂ ਲੱਗਦਾ, ਇੱਥੇ ਕਿਲਾ ਹੈ ਜੀ ਆਪਣੇ ਟਾਊਨ ਰਾਜੇ ਮਹਾਰਾਜੇ ਵੇਲਿਆਂ ਦਾ, ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ, ਇਹ ਹੁਣ ਆਪਣੀ ਟਾਊਨ ਵਾਲੀ ਰੋਡ ਹੈ ਜੀ। ਤੇ ਇੱਥੇ ਥੋੜਾ ਜਿਹਾ ਕੰਮ ਸੀ ਇਹਨਾਂ ਨੂੰ, ਇਹ ਕਹਿੰਦੇ ਚੱਲ ਤੁਸੀਂ ਵੀ ਮੇਰੇ ਨਾਲ ਚੱਲੋ, ਤੁਸੀਂ ਗੱਡੀ 'ਚ ਬਹਿ ਜਾਓ, ਮੈਂ ਜਾ ਕੇ ਤੇ ਮਿੰਟ 'ਚ ਹੀ ਪੁੱਠਾ ਮੁੜ ਆਉਣਾ ਹੈਗਾ। ਤੇ ਇਹ ਆ ਗਏ ਮਿੰਟੋ ਮਿੰਟ। ਤੇ ਹੁਣ ਅਸੀਂ ਕੀ ਕੀਤਾ ਜੀ, ਉੱਥੋਂ ਗੱਡੀ ਅਸੀਂ ਵਾਪਸ ਕਰਨੀ ਹੈਗੀ ਹੈ ਜੰਗਸ਼ਨ ਨੂੰ। ਤੇ ਕੰਮ ਸਾਰੇ ਆਪਾਂ ਨੂੰ ਜੰਗਸ਼ਨ ਹੀ ਹੁੰਦੇ ਆ ਜੀ। ਤੇ ਆਪਾਂ ਗੱਡੀ ਦੇ ਵਿੱਚ ਬਹਿ ਗਏ ਤੇ ਹੁਣ ਅਨਮੋਲ ਤੇ ਅਰਮਾਨ ਆ ਦੇਖੋ ਕਿਵੇਂ ਪਿੱਛੇ ਬੈਠੇ ਆ। ਮੰਨਤ ਭੈਣ ਜੀ ਆਏ ਨਹੀਂ ਹਜੇ, ਮੰਨਤ ਭੈਣ ਜੀ ਲੇਟ ਆਉਣਗੇ। ਉਹ ਥੋੜਾ ਜਿਹਾ ਕਹਿੰਦੇ ਆਖੇ ਮੈਂ ਕੁਛ ਦਿਨ ਪਹਿਲਾਂ ਲਾ ਗਏ ਸੀ ਤੇ ਹੁਣ ਠਹਿਰ ਕੇ ਆਉਣਗੇ ਜੀ, ਉਹ ਵੀ ਬਿਜੀ ਲਾਈਫ ਆ ਉਹਨਾਂ ਦੀ, ਮੰਨਤ ਭੈਣ ਜੀ ਦੀ ਵੀ। ਆ ਲਓ ਜੀ, ਆਪਾਂ ਹੁਣ ਇੱਥੋਂ ਓਵਰ ਬ੍ਰਿਜ ਦੇ ਥੱਲੋਂ ਦੀ ਲੰਘਣ ਲੱਗੇ ਆ ਤੇ ਇੱਥੇ ਗੱਡੀਆਂ ਗੁੱਡੀਆਂ ਖੜੀਆਂ ਵੀ ਹੁੰਦੀਆਂ ਜੀ। ਕਾਫੀ ਮਤਲਬ ਕਿ ਇੱਥੇ ਵਾਹਵਾ ਜਗ੍ਹਾ ਹੈਗੀ ਹੈ ਤੇ ਆਪਾਂ ਇੱਥੋਂ ਦੀ ਕੱਢ ਕੇ ਤੇ ਜਿਹੜਾ ਪਾਰਕ ਦਿਖੀ ਜਾਂਦਾ ਜੀ ਤੁਹਾਨੂੰ, ਵੱਡਾ ਪਾਰਕ ਹੈ ਇਹ, ਬਹੁਤ ਸੋਹਣਾ ਪਾਰਕ ਬਣਿਆ ਹੋਇਆ ਹੈ। ਕਦੇ ਤੁਹਾਨੂੰ ਇਹਦੀ ਵੀ ਪੂਰੀ ਸੈਰ ਕਰਾਵਾਂਗੇ ਪਾਰਕ ਦੀ ਵੀ। ਤੇ ਤੁਸੀਂ ਕਰਿਓ ਮਿੱਠੇ ਮਿੱਠੇ ਕਮੈਂਟ ਜਿਹਨੇ ਜਿਹਨੇ ਪਾਰਕ ਦੇਖਣਾ ਜੀ, ਆਪਾਂ ਪੂਰਾ ਘੁਮਾਵਾਂਗੇ ਤੁਹਾਨੂੰ। ਇਸ ਪਾਰਕ ਦੇ ਵਿੱਚ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ, ਵਿੱਚ ਮੰਦਿਰ ਵੀ ਬਣੇ ਹੋਏ ਨੇ ਜੀ ਇੱਥੇ, ਮਤਲਬ ਕਿ ਬਹੁਤ ਮਤਲਬ ਕਿ ਵਧੀਆ ਬਣਿਆ ਹੋਇਆ, ਜਾਣੀ ਕਿ ਸੋਹਣਾ ਹੈ ਹਨੂਮਾਨਗੜ੍ਹ ਟਾਊਨ ਦਾ ਇਹ ਪਾਰਕ। ਤੇ ਆਪਾਂ ਪਾ ਲਈ ਜੀ ਜੰਗਸ਼ਨ ਵਾਲੀ ਰੋਡ, ਅੱਗੇ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਆਪਾਂ। ਦੇਖੋ ਪਹਿਲਾਂ ਤੁਸੀਂ ਇਹ।
ਇਹ ਟਾਊਨ ਰੋਡ ਹੈ ਜੀ, ਇਹ ਆ ਜੰਕਸ਼ਨ ਰੋਡ ਹੈ ਜੀ। ਆਪਾਂ ਜੰਕਸ਼ਨ ਨੂੰ ਪੁੱਠੇ ਮੁੜ ਪਏ। ਇੱਥੇ ਤੁਹਾਨੂੰ ਗੁਰਦੁਆਰਾ ਦਿਖਾਉਂਦੇ ਆ ਜੀ। ਗੁਰਦੁਆਰਾ ਸਾਹਿਬ ਹੈ ਸੁੱਖਾ ਸਿੰਘ ਮਹਿਤਾਬ ਸਿੰਘ। ਆਹ ਦੇਖੋ ਜੀ, ਆਹ ਤਾਂ ਬੱਸ ਸਟੈਂਡ ਵਾਲਾ ਗੇਟ ਆ ਗਿਆ। ਹੁਣ ਆਊਗਾ ਜੀ ਜਿਹੜਾ ਬਣ ਬਹੁਤ ਪੁਰਾਣਾ ਖੜਾ। ਆਹ ਦੇਖੋ ਜੀ, ਸਾਹਮਣੇ ਦਰਸ਼ਨ ਕਰੋ ਤੁਸੀਂ। ਇਹ ਬਣ ਬਹੁਤ ਪੁਰਾਣਾ ਹੈ ਜੀ। ਇੱਥੇ ਜਿੱਥੇ ਸੁੱਖਾਂ ਪੂਰੀਆਂ ਹੁੰਦੀਆਂ, ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਜੀ ਜਦੋਂ ਮੱਸਾ ਰੰਗੜ ਦਾ ਸਿਰ ਵੱਢ ਕੇ ਲੈ ਕੇ ਆਏ ਸੀ, ਉਦੋਂ ਇੱਥੇ ਉਹਨਾਂ ਨੇ ਦੁਪਹਿਰ ਕੱਟੀ ਸੀਗੀ। ਤੇ ਇਹ ਮਤਲਬ ਕਿ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ 25 ਭਾਦੋਂ ਨੂੰ ਇੱਥੇ ਭੋਗ ਪੈਂਦੇ ਆ ਜੀ। ਹਰ ਮਤਲਬ ਸਾਲ 25 ਭਾਦੋਂ ਵਾਲੇ ਦਿਨ ਇੱਥੇ ਇਕੱਠ ਵੱਠ ਹੁੰਦਾ ਹੈਗਾ। ਬਹੁਤ ਮਤਲਬ ਦੂਰੋਂ ਦੂਰੋਂ ਲੋਕ ਆਉਂਦੇ ਨੇ, ਬਹੁਤ ਹੀ ਢਾਡੀ ਜਥੇ ਇੱਥੇ ਆਉਂਦੇ ਜੀ। ਬਹੁਤ ਸੋਹਣਾ ਪ੍ਰੋਗਰਾਮ ਹੈ, ਜਾਣੀ ਕਿ ਤੁਸੀਂ ਵੀ 25 ਭਾਦੋਂ ਨੂੰ ਜ਼ਰੂਰ ਇੱਥੇ ਆਓ ਜੀ। ਬਹੁਤ ਵਧੀਆ ਮਤਲਬ ਕਿ ਭਾਦੋਂ ਦੇ ਮਹੀਨੇ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਇਹ ਮਨਾਇਆ ਜਾਂਦਾ ਹੈਗਾ। ਤੇ ਆਪਣੇ ਇੱਥੇ ਇੱਕ ਬੁੱਢਾ ਜੋੜ ਸਾਹਿਬ ਹੈ ਜੀ ਗੁਰਦੁਆਰਾ, ਉੱਥੇ ਵੀ ਮਤਲਬ ਇੱਕ ਦਿਨ ਪਹਿਲਾਂ ਇੱਥੇ ਹੁੰਦਾ, ਫਿਰ ਦੂਜੇ ਦਿਨ ਉੱਥੇ ਹੁੰਦਾ ਹੈਗਾ। ਇਸ ਤਰ੍ਹਾਂ ਮਤਲਬ ਇਹ ਇਕੱਠਾ ਮਨਾਇਆ ਜਾਂਦਾ ਹੈਗਾ। ਬਹੁਤ ਸੋਹਣੀ ਜਗ੍ਹਾ ਹੈ ਜੀ। ਸਾਨੂੰ ਇੱਥੋਂ ਮਤਲਬ ਕਿ ਇਹ 80, ਮਤਲਬ ਬੁੱਢਾ ਜੋੜ ਸਾਹਿਬ ਸਾਨੂੰ ਇੱਥੋਂ 80 ਕਿਲੋਮੀਟਰ ਹੈ ਜੀ ਹਨੂੰਮਾਨਗੜ੍ਹ ਤੋਂ। ਤੇ ਆਹ ਦੇਖੋ, ਅਸੀਂ ਹੁਣ ਉੱਥੋਂ ਆ ਕੇ ਜੰਕਸ਼ਨ ਦੇ ਪਾਰਕਿੰਗ ਇੱਥੇ ਬਣੀ ਹੋਈ ਹੈ। ਮਤਲਬ ਕਿ ਹੁਣ ਜੇ ਬਾਹਰ ਬੂਹਰ ਗੱਡੀਆਂ ਛੱਡ ਦਿੰਦੇ ਆ ਤੇ ਚੱਕ ਕੇ ਲੈ ਜਾਂਦੇ ਨੇ। ਪਾਰਕਿੰਗ ਦੇ ਵਿੱਚ ਗੱਡੀ ਖੜੀ ਕਰਨੀ ਪੈਂਦੀ ਜੀ। ਅੱਗੇ ਤਾਂ ਦੁਕਾਨਾਂ ਦੇ ਮੂਹਰੇ ਹੋ ਜਾਂਦੀ ਸੀ, ਆਪਾਂ ਹੁਣ ਪਾਰਕਿੰਗ ਦੇ ਵਿੱਚ ਲਾਤੀ ਇੱਥੇ। ਹੁਣ ਤਾਂ ਨਵਾਂ ਤਰੀਕਾ ਆ ਗਿਆ ਜੀ, ਟਾਇਰ ਜਿਹੇ ਦੇ ਵਿੱਚ ਪਾ ਦਿੰਦੇ ਆ, ਸਕੰਜਾ ਜਾਂ ਪਤਾ ਨਹੀਂ ਕੀ ਕਰਦੇ ਆ। ਤੇ ਆਹ ਦੇਖੋ, ਅਨਮੋਲ ਉਤਰਿਆ ਆ। ਹੁਣ ਇਹ ਜਾਂਦਾ ਜੀ ਲੁੱਡੀਆਂ ਪਾਉਂਦਾ, ਕਿਉਂਕਿ ਆਪਾਂ ਲੈਣ ਆਏ ਆ ਜੀ ਅਨਮੋਲ ਦੇ ਕੱਪੜੇ, ਜਿਹੜਾ ਕਿ ਮੇਨ ਸੀ। ਇਹਨੇ ਟਿਕਣ ਨਹੀਂ ਦਿੱਤਾ ਜੀ ਸਾਨੂੰ, ਸਾਹ ਨਹੀਂ ਲੈਣ ਦਿੰਦਾ, ਫਿਰ ਇਹ ਸਾਡਾ ਸਾਹ ਬੰਦ ਕਰ ਦਿੰਦਾ। ਹੁਣ ਇਹਨਾਂ ਦੇ ਨਾ ਉੱਪਰਲੇ ਮਤਲਬ ਕਿ ਉੱਪਰਲੇ ਪੋਰਸ਼ਨ ਦੇ ਵਿੱਚ ਇਹਨਾਂ ਦੇ ਰੱਖੇ ਹੋਏ ਨੇ ਜੀ ਕੱਪੜੇ ਬੱਚਿਆਂ ਦੇ। ਹੁਣ ਸਾਨੂੰ ਕਹਿੰਦੇ ਜੀ ਕੱਪੜੇ ਬੱਚਿਆਂ ਦੇ ਤਾਂ ਉੱਪਰ ਮਿਲਣਗੇ। ਮੈਂ ਕਿਹਾ ਚਲੋ ਭਾਈ ਜਾਂਦੇ ਆ ਉੱਪਰ ਵੀ ਹਨਾ, ਤੇ ਇਹਨਾਂ ਦੇ ਕੱਪੜੇ ਤਾਂ ਲੈਣੇ ਹੀ ਆ। ਹੁਣ ਇਹ ਜਾਂਦਾ ਉਧਰ, ਭੀੜੀ ਜਗ੍ਹਾ ਇਹਨਾਂ ਦੀ, ਡੱਬੇ ਡੁੱਬੇ ਡਿੱਗਦੇ ਫਿਰਦੇ ਸਾਡੇ ਵਿੱਚ ਵੱਜ ਵੱਜ ਕੇ। ਤੇ ਆਪਾਂ ਹੁਣ ਚਲੋ ਜੀ, ਜਵਾਕਾਂ ਦੀ ਡਿਮਾਂਡ ਤਾਂ ਪੂਰੀ ਕਰਨੀ ਪੈਂਦੀ ਆ ਹਨਾ, ਹੁੰਦਾ ਹੀ ਆ ਸਾਰਿਆਂ ਦੇ ਨਾਨੇ ਨਾਨਕੇ ਆ ਬੱਚੇ ਆਉਣਗੇ ਤੇ ਲੁੱਡੀਆਂ ਪਾਉਣਗੇ। ਤੇ ਦੇਖੋ ਕਿਵੇਂ ਲੱਗਿਆ ਪਿਆ। ਹੁਣ ਇਹ ਬਹੁਤ ਮਿੱਠੀਆਂ ਮਿੱਠੀਆਂ ਸਾਡੇ ਪੋਚੇ ਮਾਰੀ ਜਾਂਦਾ ਹੈਗਾ। ਹੁਣ ਇਹ ਮੇਰੇ ਵਾਸਤੇ ਲੈ ਕੇ ਆਉਣ ਲੱਗਿਆ ਜੀ ਸਟੂਲ। ਆ ਦੇਖੋ ਤੁਸੀਂ, ਸਟੂਲ ਰੱਖਤਾ ਵੀ ਨਾਨੀ ਇੱਥੇ ਬੈਠੋ ਤੁਸੀਂ, ਬੈਠੋ ਤੁਸੀਂ। ਕਹਿੰਦਾ ਮੈਨੂੰ ਕਹਿ ਦਿੰਦਾ ਮੈਂ ਕਰਦਾ ਤੁਹਾਡੀ ਸੇਵਾ। ਸੇਵਾ ਬਹੁਤ ਕਰਦਾ ਜੀ ਇਹ, ਤੇ ਨਾਲ ਨਾਲ ਇਹ ਨਾਲ ਦੀ ਨਾਲ ਮੇਵਾ ਨਾਲ ਦੀ ਨਾਲ ਹੀ ਲੈਂਦਾ ਰਹਿੰਦਾ ਹੈਗਾ ਆਪਦਾ।
ਤੇ ਹੁਣ ਇਹ ਪਾਣੀ ਵੀ ਲੈ ਕੇ ਆਊਗਾ। ਦੇਖੋ ਕੇਰਾਂ ਤਾਂ ਕਹਿੰਦਾ ਮੈਂ ਨਾ ਪਤਾ ਨਹੀਂ ਕਿਹਦੇ ਵਾਂਗੂ ਕਹਿੰਦਾ ਕਰਦਾ ਐਕਟਿੰਗ, ਸ਼ਾਹਰੁਖ ਖਾਨ ਵਾਂਗੂ ਕਿ ਪਤਾ ਨਹੀਂ ਕਿਹਦੇ, ਹਾਂ ਸ਼ਾਹਰੁਖ ਖਾਨ ਵਾਂਗੂ ਕਰਦਾ ਕਹਿੰਦਾ ਮੈਂ। ਚੱਲ ਕਰ ਲਾ ਭਾਈ, ਆ ਵੇਖ ਪਾਣੀ ਲੈ ਕੇ ਆਇਆ। ਹੁਣ ਇਹ ਲੱਗਿਆ ਪਿਆ ਮਿੱਠੇ ਪੋਚੇ ਮਾਰਨ, ਬੜਾ ਮੋਮੋ ਠਗਣਾ ਜੀ। ਤੇ ਤੁਸੀਂ ਇਹਨੂੰ ਕੇਰਾਂ ਕੱਪੜੇ ਲੈਂਦੇ ਨੂੰ ਦੇਖੋ, ਸਾਰੇ ਆਪੋ ਆਪਣੇ ਲੱਗੇ ਪਏ ਨੇ ਰੌਲਾ ਪਾਉਣ, ਵਿੱਚ ਅਰਮਾਨ ਚੱਕ ਕੇ ਲੱਗਿਆ ਪਿਆ। ਲਓ ਜੀ, ਇਹਨਾਂ ਨੇ ਤਾਂ ਸਾਰਿਆਂ ਨੇ ਭਾਈ ਆਪਦੀ ਆਪ ਹੀ ਚੱਕ ਲਏ ਸੂਟ ਤੇ ਦਿਖਾ ਤੇ ਇੱਧਰ ਅਰਮਾਨ ਲੱਗਿਆ ਪਿਆ ਦੇਖ ਦੇਖ ਕੇ, ਤੇ ਉੱਥੇ ਕਹਿੰਦਾ ਲੈ ਮੈਂ ਦਿਖਾਉਣਾ ਅਨਮੋਲ ਨੂੰ। ਹੁਣ ਦੇਖੋ ਕਿਹੜੇ ਪਸੰਦ ਕਰਦਾ ਹੈਗਾ। ਮੈਨੂੰ ਤਾਂ ਆਹ ਕਾਰਟੂਨਾਂ ਜਿਹੇ ਵਾਲੇ ਬੱਚਿਆਂ ਦੇ ਬੜੇ ਪਸੰਦ ਆਉਂਦੇ ਨੇ। ਮੈਂ ਤਾਂ ਦੋ ਸੂਟ ਪਸੰਦ ਕਰ ਲਏ। ਹੁਣ ਇਹ ਦੇਖੋ, ਉਹ ਮੁੰਡਾ ਵਿਚਾਰਾ ਜਦੋਂ ਅਸੀਂ ਜਾਂਦੇ ਹੈਗੇ ਆ, ਬਹੁਤ ਨਾਈਸ ਬੱਚਾ ਇਹ, ਤੇ ਕਹਿ ਦਿੰਦਾ ਆਂਟੀ ਆਹ ਸੋਹਣੇ ਲੱਗਦੇ ਆ ਮੈਨੂੰ, ਤਾਂ ਆਹ ਸੋਹਣੇ ਲੱਗਦੇ ਆ। ਲੈ ਭਾਈ ਤੈਨੂੰ ਜਿਹੜੇ ਸੋਹਣੇ ਲੱਗਦੇ ਤੂੰ ਲੈ ਲਾ। ਤੇ ਆਹ ਲੱਗੇ ਆ ਜੀ ਆਪਾਂ ਬਿੱਲ ਦੇਣ, ਕੇਰਾਂ ਇਹਨਾਂ ਦਾ ਬਿੱਲ ਕਰੀਏ ਕਲੀਅਰ ਤੇ ਫੇਰ ਦੇਖਦੇ ਆ ਕੀ ਬਣਦਾ ਭਾਈ ਅੱਗੇ ਜਾ ਕੇ, ਹਨਾ। ਲਓ ਜੀ, ਆਪਾਂ ਬਿੱਲ ਦਿੱਤਾ ਇਹਦਾ, ਕਲੀਅਰ ਕੀਤਾ, ਕੱਪੜੇ ਚੱਕੇ। ਅੱਜ ਤਾਂ ਹਨੇਰੀ ਵੀ ਬਹੁਤ ਸੀ। ਇਹ ਤਾਂ ਆਇਆ ਲੁੱਡੀਆਂ ਪਾਉਂਦਾ, ਇਹਨੇ ਤਾਂ ਬਸ ਆਪਦਾ ਚੱਕਿਆ ਲਫਾਫਾ ਜਿਹਾ ਸੂਟਾਂ ਵਾਲਾ। ਦੇਖੋ ਹੁਣ ਕਿਵੇਂ ਇਹਨੂੰ ਆਏਂ ਹੋਇਆ ਪਿਆ ਵੀ ਕਿਤੇ ਮੇਰੇ ਵਾਲਾ ਦੂਜਾ ਕੋਈ ਹੋਰ ਨਾ ਲੈ ਲੇ। ਤੇ ਆਪਾਂ ਨੂੰ ਆਹ ਮੁੰਡਾ ਮਿਲਿਆ ਵਿਚਾਰਾ ਆਪਣਾ ਫੋਲੋਵਰ, ਇਹ ਕਿੱਕਰ ਵਾਲੀ ਦੇ ਨੇ ਜੀ, ਇਹ ਸੰਗਰੀਏ ਦੇ ਕੋਲੇ ਕਿੱਕਰ ਵਾਲੀ, ਉਹਨੇ ਪਛਾਣ ਲਿਆ ਤੇ ਸਾਨੂੰ ਮਿਲਣ ਆਇਆ। ਤੇ ਆਹ ਦੇਖੋ ਜੀ ਵੀਡੀਓ ਬਣਾਈ ਤੇ ਅਨਮੋਲ ਵਿਚਾਲੇ ਖੜਾ ਜੀ। ਇਹ ਤਾਂ ਫਿਰ ਵਿਚਾਲੇ ਤੁਹਾਨੂੰ ਪਤਾ ਇਹ ਤਾਂ ਵਿਚਾਲੇ ਹੀ ਹੁੰਦਾ ਹੈਗਾ, ਹਨਾ। ਆਪਾਂ ਇੱਥੋਂ ਲਏ ਜੀ ਫਰੂਟ, ਫਰੂਟ ਲੈ ਕੇ ਆਪਾਂ ਤੇ ਚਲੋ ਜੀ ਇਹਨਾਂ ਦੇ ਬੱਚਿਆਂ ਵਾਸਤੇ, ਹਨਾ। ਤੇ ਆਪਾਂ ਇਧਰੋਂ ਹੋ ਗਏ ਤਿਆਰ। ਤੇ ਤੁਸੀਂ ਸਾਨੂੰ ਐਂ ਦੱਸਿਓ ਵੀ ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ। ਤੇ ਆ ਗਏ ਜੀ ਆਪਾਂ ਹੁਣ ਥੋੜਾ ਥੋੜਾ ਸਮਾਨ ਕੋਈ ਕਿਸੇ ਦੇ ਹੱਥ 'ਚ, ਕੋਈ ਕਿਸੇ ਦੇ ਹੱਥ 'ਚ ਹੁਣ ਆਪਾਂ ਰੱਖਤਾ ਜੀ। ਤੇ ਆਪਣੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਠੀਕ ਹੈ ਜੀ, ਓਕੇ ਜੀ, ਬਾਏ ਬਾਏ। ਕਰੋ ਜੀ ਕਮੈਂਟ।